Punjab ਭਰ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਦਾ ਐਲਾਨ। ਉੱਨੀ ਅਗਸਤ ਨੂੰ ਛੁੱਟੀ ਤੇ ਜਾਣਗੇ ਜ਼ਿਲ੍ਹਾ ਮਾਲ ਅਫਸਰ ਤੇ ਤਹਿਸੀਲਦਾਰ। ਪਰ ਮਾਲ ਮੰਤਰੀ ਬੋਲੇ, ਪਹਿਲਾਂ ਹੀ ਮੰਨ ਲਈਆਂ ਗਈਆਂ ਸੀ ਮੰਗਾਂ। ਕੇਂਦਰ ਸਰਕਾਰ ਦੀ ਹੜਤਾਲੀ ਡਾਕਟਰਾਂ ਨੂੰ ਕੰਮ ਤੇ ਪਰਤਣ ਦੀ ਅਪੀਲ। ਡਾਕਟਰਾਂ ਦੀ ਸੁਰੱਖਿਆ ਦਿੱਲੀ ਕਮੇਟੀ ਬਣਾਉਣ ਦਾ ਕੀਤਾ ਐਲਾਨ, ਸੁਰੱਖਿਆ ਦਾ ਦਿੱਤਾ ਭਰੋਸਾ। ਆਈਐਮਏ ਦੀ ਹੜਤਾਲ ਦੇ ਵਿਚਾਲੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਪੰਜਾਬ ਦੇ ਡਾਕਟਰਾਂ ਦੀ ਬੁਲਾਈ ਵੱਡੀ ਮੀਟਿੰਗ। ਸੋਮਵਾਰ ਨੂੰ ਪੰਜਾਬ ਭਵਨ ਦੇ ਵਿੱਚ ਹੋਵੇਗੀ ਬੈਠਕ, ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਕੀਤੀ ਜਾਵੇਗੀ ਚਰਚਾ। ਲੋਕਲ ਰੂਟ ਤੇ ਬੱਸਾਂ ਚਲਾਉਣ ਨੂੰ ਲੈ ਕੇ ਚੰਡੀਗੜ੍ਹ ਤੇ ਪੰਚਕੂਲਾ ਵਿਚਾਲੇ ਵਿਵਾਦ। ਪੰਚਕੂਲਾ ਆਰਟੀਓ ਨੇ ਸੀਟੀਯੂ ਦੀਆਂ ਦਸ ਬੱਸਾਂ ਕੀਤੀਆਂ ਇੰਪਾਊਂਡ। ਕੁਝ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਰੋਕੀ ਗਈ ਸੀ ਪੰਚਕੂਲਾ ਰੋਡਵੇਜ਼ ਦੀ ਬੱਸ। ਸੀਐਮ ਮਾਨ ਦਾ ਮਹਿਲਾਵਾਂ ਨੂੰ ਰੱਖੜੀ ਗਿਫਟ, ਚੌਦਾਂ ਮਹਿਲਾ ਸੁਪਰਵਾਈਜ਼ਰਾਂ ਨੂੰ ਵੰਡੇ ਨਿਯੁਕਤੀ ਪੱਤਰ। ਕਿਹਾ anganwadi ਦੇ ਵਿੱਚ ਜਲਦ ਕਰਾਂਗੇ ਤਿੰਨ ਹਜ਼ਾਰ ਨਵੀਆਂ ਭਰਤੀਆਂ। ਫਾਇਰ ਬ੍ਰਿਗੇਡ ਦੇ ਵਿੱਚ ਵੀ ਮਹਿਲਾਵਾਂ ਦੀ ਭਰਤੀ ਵਾਲੇ ਬਦਲਾਂਗੇ ਨਿਯਮ। ਫਰੀਦਕੋਟ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਗੁਲਾਬ ਸਿੰਘ ਗ੍ਰਿਫਤਾਰ। ਦੋ ਹਜ਼ਾਰ ਤੇਈ ਦੇ ਵਿੱਚ ਫੜੀ ਸਤੱਤਰ ਕਿਲੋ ਹੈਰੋਇਨ ਮਾਮਲੇ ਦੇ ਵਿੱਚ ਸੀ ਲੋੜੀਂਦਾ। ਪਾਕਿਸਤਾਨ ਦੇ ਵਿੱਚ ਬੈਠੇ ਨਸ਼ਾ ਤਸਕਰਾਂ ਦੇ ਨਾਲ ਲਿੰਕ ਆਏ ਸਾਹਮਣੇ। ਖੇੜੀ ਵਾਲੇ ਬਾਬੇ ਨੂੰ ਭੇਜਿਆ ਜੇਲ੍ਹ। ਫਤਿਹਗੜ੍ਹ ਸਾਹਿਬ ਕੋਰਟ ਨੇ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ। ਸਹੁਰੇ ਪਰਿਵਾਰ ਦੇ ਨਾਲ ਖੇੜੀ ਵਾਲੇ ਬਾਬੇ ਦਾ ਹੋਇਆ ਸੀ ਝਗੜਾ। ਪੈਰਿਸ ਤੋਂ ਭਾਰਤ ਪਹੁੰਚੀ ਰੈਸਲਰ Vinesh Phogat ਦਾ ਏਅਰਪੋਰਟ ਤੋਂ ਪਿੰਡ ਤੱਕ ਸ਼ਾਨਦਾਰ ਸਵਾਗਤ। ਵਤਨ ਪਹੁੰਚਦੇ ਹੀ ਭਾਵੁਕ ਹੋਈ ਵਿਨੇਸ਼, ਲੋਕਾਂ ਦਾ ਪਿਆਰ ਦੇਖ ਕੇ ਕਿਹਾ, ਮੈਂ ਬਹੁਤ ਕਿਸਮਤ ਵਾਲੀ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਾਂਗੇ ਰੱਖੜੀ ਵਾਲੇ ਗਿਫਟ ਦੀ। ਮੁੱਖ ਮੰਤਰੀ Bhagwant Mann ਦੇ ਵੱਲੋਂ ਮਹਿਲਾਵਾਂ ਨੂੰ ਰੱਖੜੀ ਦਾ ਗਿਫਟ ਦਿੱਤਾ ਗਿਆ। ਬਰਨਾਲਾ ਦੇ ਵਿੱਚ ਸੀਐਮ ਨੇ ਚੌਦਾਂ ਮਹਿਲਾ ਸੁਪਰਵਾਈਜ਼ਰਾਂ ਨੂੰ ਨਿਯੁਕਤੀ ਪੱਤਰ ਵੰਡੇ ਤੇ ਨਾਲ ਹੀ anganwadi ਦੇ ਵਿੱਚ ਨਵੀਆਂ ਭਰਤੀਆਂ ਦਾ ਵੀ ਐਲਾਨ ਕਰ ਦਿੱਤਾ ਹੈ। ਘਰ ਘਰ ਨੌਕਰੀ ਦੇ ਮਕਸਦ ਦੇ ਵੱਲੋਂ ਇੱਕ ਹੋਰ ਪੁਲਾਂਘ ਪੁੱਟਦਿਆਂ ਮੁੱਖ ਮੰਤਰੀ ਮਾਨ ਨੇ ਮਹਿਲਾਵਾਂ ਨੂੰ ਰੱਖੜੀ ਦਾ ਤੋਹਫਾ ਦਿੱਤਾ ਹੈ। ਬਰਨਾਲਾ 'ਚ ਰੱਖੜੀ ਦੇ ਤਿਉਹਾਰ ਸੰਬੰਧੀ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਪਹੁੰਚੇ ਮੁੱਖ ਮੰਤਰੀ ਮਾਨ ਨੇ ਚੌਦਾਂ ਨਵਨਿਯੁਕਤ ਮਹਿਲਾ ਸੁਪਰਵਾਈਜ਼ਰਾਂ ਨੂੰ ਜੁਆਇਨਿੰਗ ਲੈਟਰ ਦਿੱਤੇ। ਨਾਲ ਹੀ ਮੁੱਖ ਮੰਤਰੀ ਨੇ anganwadi ਦੇ ਵਿੱਚ ਤਿੰਨ ਹਜ਼ਾਰ ਨਵੀਆਂ ਭਰਤੀਆਂ ਦਾ ਵੀ ਐਲਾਨ ਕਰ ਦਿੱਤਾ ਹੈ। ਇੰਨਾ ਹੀ ਨਹੀਂ, ਸੀਐਮ ਨੇ ਕਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਵੀ ਮਹਿਲਾਵਾਂ ਦੀ ਭਰਤੀ ਕਰਾਂਗੇ ਤੇ ਮਹਿਲਾਵਾਂ ਦੀ ਭਰਤੀ ਵਾਲੇ ਨਿਯਮ ਵੀ ਬਦਲੇ ਜਾਣਗੇ।
Anganwadi ਦੇ ਵਿੱਚ ਆਉਣ ਵਾਲੇ ਦਿਨਾਂ 'ਚ, ਕਿੰਨੇ ਕੁ ਦਿਨਾਂ 'ਚ ਮੈਡਮ ਕਰਾਂਗੇ ਨੋਟੀਫਿਕੇਸ਼ਨ? ਇਹ ਐਸੇ ਸੈਸ਼ਨ 'ਚ ਲਿਆਉਂਗੇ? ਆ ਜਿਹੜਾ ਸੈਸ਼ਨ ਹੈ ਮੌਨਸੂਨ ਸੈਸ਼ਨ, ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ। ਤਿੰਨ ਹਜ਼ਾਰ ਅਸਾਮੀਆਂ anganwadi ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। ਆਉਣ ਵਾਲੀ ਕੈਬਨਿਟ ਦੇ ਵਿੱਚ ਬਦਲਾਂਗੇ। ਦੋ, ਤਿੰਨ, ਚਾਰ ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ, ਉਹ 'ਚ ਕਾਨੂੰਨ ਕੁੜੀਆਂ ਵਾਸਤੇ ਜਿਹੜੇ ਜਿਹੜਾ ਕਾਨੂੰਨ ਹੈ, ਉਹ ਜਿਹੜਾ ਫਿਜ਼ੀਕਲ ਟੈਸਟ ਦਾ, ਉਹ ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ।
ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਖਾਲੀ ਖਜ਼ਾਨੇ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਪੁਰਾਣੀਆਂ ਸਰਕਾਰਾਂ ਤੇ ਤਿੱਖੇ ਸ਼ਬਦੀ ਵਾਰ ਕੀਤੇ।
ਵੰਡੇ ਰਿਓੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਇਹਨਾਂ ਨੇ ਬਸ ਆਪਣੇ ਹੀ ਪਰਿਵਾਰ ਪਾਲੇ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਤੇ ਫਿਰ ਸਿਸਟਮ ਤੋਂ ਦੁਖੀ ਹੋ ਕੇ ਬੱਚੇ ਬਾਹਰ ਨੂੰ ਭੱਜ ਗਏ। ਕੀ ਕਰਨ ਬੱਚੇ ਫਿਰ, ਜਦੋਂ ਤੁਹਾਡਾ ਖਜ਼ਾਨਾ ਮੰਤਰੀ ਹਰ ਤੀਜੇ ਦਿਨ ਇਹ ਬਿਆਨ ਦਿੰਦਾ ਵੀ ਖਜ਼ਾਨਾ ਖਾਲੀ ਹੈ, ਫਿਰ ਬੱਚੇ ਕਿੱਧਰ ਜਾਣਗੇ ਵੀ? ਬੱਚੇ ਕਹਿਣਗੇ ਜਦੋਂ ਸਰਕਾਰ ਹੀ ਕਹੀ ਜਾਂਦੀ ਹੈ ਖਜ਼ਾਨਾ ਖਾਲੀ ਹੈ, ਚਲੋ ਕੋਈ ਹੋਰ ਤਰੀਕਾ ਲੱਭੀਏ ਫਿਰ ਰੋਜ਼ਗਾਰ ਦਾ।
ਮੁੱਖ ਮੰਤਰੀ ਮਾਨ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਕਿ ਛੇ ਕੁੜੀਆਂ ਐਸਐਸਪੀ ਤੇ ਅੱਠ ਕੁੜੀਆਂ ਡੀਸੀ ਨੇ। ਨਾਲ ਹੀ ਉਹਨਾਂ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਧੀਆਂ ਹਰ ਖੇਤਰ ਦੇ ਵਿੱਚ ਅੱਗੇ ਨੇ ਤੇ ਇਹਨਾਂ ਨੂੰ ਉੱਡਣ ਦਾ ਮੌਕਾ ਦਿਓ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, News eighteen Punjab. ਅਗਲੀ ਵੱਡੀ ਖਬਰ ਸਿੱਧੇ ਤੌਰ ਤੇ ਆਮ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਤਾਂ ਤਹਿਸੀਲਦਾਰਾਂ ਦੀ ਹੜਤਾਲ ਦੇ ਐਲਾਨ ਤੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦਾ ਬਿਆਨ ਵੀ ਸਾਹਮਣੇ ਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਤਹਿਸੀਲਦਾਰਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਨੇ, ਸਾਰੀਆਂ ਜ਼ਰੂਰੀ ਮੰਗਾਂ ਮੰਨ ਲਈਆਂ ਗਈਆਂ ਸਨ। ਆ ਹੋ ਸਕਦਾ ਹੈ ਕਮਿਊਨੀਕੇਸ਼ਨ ਗੈਪ ਰਹਿ ਗਿਆ ਹੋਵੇ। ਬ੍ਰਹਮ ਸ਼ੰਕਰ ਜਿੰਪਾ ਦੇ ਲਈ ਵੀ ਕਿਹਾ ਗਿਆ ਕਿ ਹੋ ਸਕਦਾ ਹੈ ਕਿ ਕਮਿਊਨੀਕੇਸ਼ਨ ਗੈਪ ਰਹਿ ਗਿਆ ਹੋਵੇ, ਉਮੀਦ ਹੈ ਤਹਿਸੀਲਦਾਰ ਹੜਤਾਲ ਤੇ ਨਹੀਂ ਜਾਣਗੇ। ਤਹਿਸੀਲਦਾਰਾਂ ਨੇ ਦਰਅਸਲ ਤਿੰਨ ਦਿਨ ਦੀ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਸੋਮਵਾਰ ਤੋਂ ਹੜਤਾਲ ਤੇ ਜਾਣ ਦਾ ਐਲਾਨ ਕੀਤਾ ਗਿਆ। ਤਾਂ ਇਸ ਦੇ ਵਿਚਾਲੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦਾ ਜੋ ਕਿ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਤਹਿਸੀਲਦਾਰਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਨੇ, ਸਾਰੀਆਂ ਜ਼ਰੂਰੀ ਮੰਗਾਂ ਮੰਨੀਆਂ ਗਈਆਂ ਸਨ, ਹੋ ਸਕਦਾ ਹੈ ਕਮਿਊਨੀਕੇਸ਼ਨ ਗੈਪ ਰਹਿ ਗਿਆ ਹੋਵੇ। ਤਾਂ ਦੂਜੇ ਪਾਸੇ ਗੱਲ ਤਹਿਸੀਲਦਾਰਾਂ ਦੀ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਤਿੰਨ ਦਿਨ ਦੀ ਹੜਤਾਲ ਦਾ ਐਲਾਨ ਕੀਤਾ ਗਿਆ। ਇਹ ਕਿਹਾ ਗਿਆ ਕਿ ਸੋਮਵਾਰ ਤੋਂ ਹੜਤਾਲ ਦੀ ਸ਼ੁਰੂਆਤ ਕੀਤੀ ਜਾਵੇਗੀ, ਕਿਉਂਕਿ ਜੇਕਰ ਅਜਿਹਾ ਹੁੰਦਾ ਤਾਂ ਸਿੱਧੇ ਤੌਰ ਤੇ ਆਮ ਜਨਤਾ ਦੀ, ਆਮ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਕਿ ਵਧੇਗੀ, ਕਿਉਂਕਿ ਹਰ ਰੋਜ਼ ਵੱਡੀ ਗਿਣਤੀ ਵਿੱਚ ਲੋਕ ਤਹਿਸੀਲਾਂ ਦੇ ਵਿੱਚ ਪਹੁੰਚਦੇ ਨੇ, ਰਜਿਸਟਰੀਆਂ ਕਰਵਾਉਣ ਦੇ ਲਈ ਪਹੁੰਚਦੇ ਨੇ। ਪਰ ਜੇਕਰ ਤਹਿਸੀਲਦਾਰ ਹੜਤਾਲ ਤੇ ਸੋਮਵਾਰ ਤੋਂ ਜਾਂਦੇ ਨੇ ਤਾਂ ਸਿੱਧੇ ਤੌਰ ਤੇ ਕੰਮਕਾਜ ਪ੍ਰਭਾਵਿਤ ਹੋਵੇਗਾ, ਲੋਕਾਂ ਦੀ ਖੱਜਲ ਖੁਆਰੀ ਦੇ ਵਿੱਚ ਵੀ ਵਾਧਾ ਹੋਵੇਗਾ।
ਜਿੰਪਾ ਸਾਹਿਬ, ਤਹਿਸੀਲਦਾਰ ਤਿੰਨ ਦਿਨ ਦੀ ਹੜਤਾਲ ਤੇ ਜਾ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਉੱਨੀ, ਵੀਹ, ਇੱਕੀ ਨੂੰ। ਉਹਨਾਂ ਦੇ ਪ੍ਰਧਾਨ ਕਹਿ ਰਹੇ ਨੇ ਕਿ ਸਾਡੀਆਂ ਕੁਝ ਮੰਗਾਂ ਨੇ, ਅਸੀਂ ਕਈ ਵਾਰ ਸਰਕਾਰ ਦੇ ਨਾਲ ਮੀਟਿੰਗ ਕੀਤੀ ਲੇਕਿਨ ਸਾਡੀਆਂ ਮੰਗਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ।
ਨਹੀਂ, ਮੀਟਿੰਗ ਜ਼ਰੂਰ ਸਰਕਾਰ ਨਾਲ ਇਹਨਾਂ ਨੇ ਕੀਤੀ ਸੀ, ਮੀਟਿੰਗ 'ਚ ਮੈਂ ਵੀ ਬੈਠਾ ਸੀ, ਬਟ ਉਹਨਾਂ ਦੀ ਜਿਹੜੀਆਂ ਜ਼ਰੂਰੀ ਮੰਗਾਂ ਸੀਗੀਆਂ ਅਸੀਂ ਉਸੇ ਵੇਲੇ ਮੈਂ ਕਹਿ ਦਿੱਤਾ ਸੀਗਾ ਉਹ ਤੁਰੰਤ ਮੰਨੀਆਂ ਜਾਣ। ਬਟ ਹੋ ਸਕਦਾ ਕਿਸੇ ਆਫਿਸ ਲੈਵਲ ਦੇ ਉੱਤੇ ਕੋਈ ਇਹਨਾਂ ਨੂੰ ਇਨਫੋਰਮੇਸ਼ਨ ਨਾ ਇਹਨਾਂ ਕੋਲ ਪ੍ਰੋਪਰ ਪਹੁੰਚੀ ਹੋਵੇ, ਬਟ ਜਿਹੜੀਆਂ ਜ਼ਰੂਰੀ ਮੰਗਾਂ ਸੀ ਔਰ ਜਿਨ੍ਹਾਂ ਨੂੰ ਅਸੀਂ ਇਹਨਾਂ ਨੂੰ ਕਿਹਾ ਸੀ ਇਹ ਉਸੇ ਵੇਲੇ ਮੰਨਾਂਗੇ, ਉਹ ਮੰਨ ਲਈਆਂ ਸੀਗੀਆਂ। ਔਰ ਮੇਰੇ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ ਕੈਪ ਸਿਨਹਾ ਜੀ ਨਾਲ ਮੇਰੀ ਗੱਲ ਵੀ ਹੋਈ ਹੈ, ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ ਹੈ ਵੀ ਕੋਈ ਸਟ੍ਰਾਈਕ ਤੇ ਜਾਣ ਦੀ ਲੋੜ ਨਹੀਂ। ਮਾਨਯੋਗ ਮੁੱਖ ਮੰਤਰੀ bhagwant mann ਜੀ ਦਾ ਇੱਕੋ ਹੀ ਹੈ ਵੀ ਪੰਜਾਬ ਦੇ ਕਿਸੇ ਲੋਕਾਂ ਨੂੰ ਖੱਜਲ ਖਰਾਬੀ ਨਹੀਂ ਹੋਣੀ ਚਾਹੀਦੀ ਕਿਸੇ ਕਿਸਮ ਦੀ। ਤੇ ਇਸ ਕਰਕੇ ਤੁਹਾਡੇ ਨਾਲ ਹੋਰ ਵੀ ਜਿਹੜੀ ਕੋਈ ਜ਼ਰੂਰਤ ਅੱਗੇ ਨੂੰ ਇਨ ਫਿਊਚਰ ਮੰਗਾਂ ਨੂੰ ਵੀ ਪੂਰੀ ਕਰਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਆ। ਸਟ੍ਰਾਈਕ ਤੇ ਮੇਰੇ ਲਿਹਾਜ਼ ਨਾਲ ਕੋਈ ਨਹੀਂ ਜਾਏਗਾ, ਸਾਡੇ ਬੜੇ ਵਧੀਆ ਆਫੀਸਰ ਆ, ਸਮਝਦਾਰੀ ਨਾਲ ਕੰਮ ਲਊਗੇ ਇਸ ਮਾਮਲੇ 'ਚ।
ਤੁਹਾਡੀ ਇਹ ਕਲੀਅਰ ਹੋਇਆ ਕਿ ਕਿਉਂਕਿ ਜਿਹੜੇ ਲੋਕਾਂ ਨੇ ਕੰਮ ਕਰਵਾਉਣੇ ਨੇ ਕਿ ਸਟ੍ਰਾਈਕ ਹੋਏਗੀ ਜਾਂ ਨਹੀਂ ਹੋਏਗੀ ਉੱਨੀ, ਵੀਹ, ਇੱਕੀ ਨੂੰ?
ਨਹੀਂ, ਮੇਰੇ ਲਿਹਾਜ਼ ਨਾਲ ਸਟ੍ਰਾਈਕ ਨਹੀਂ ਹੋਏਗੀ। ਅਫਸਰ ਇਸ ਚੀਜ਼ 'ਚ ਬੜੀ ਪੇਸ਼ੈਂਸ ਨਾਲ, ਬੜੇ ਪਿਆਰ ਨਾਲ ਕੰਮ ਲਊਗੇ ਤਾਂ ਕਿ ਲੋਕਾਂ ਨੂੰ ਕੋਈ ਖੱਜਲ ਖਰਾਬੀ ਤਹਿਸੀਲਾਂ 'ਚ ਨਾ ਹੋਵੇ। ਇਹੀ ਸਰਕਾਰ ਦਾ ਮੋਟਿਵ ਹੈ, ਇਹੀ ਸਾਡਾ ਮੁੱਖ ਮੰਤਰੀ ਦਾ ਜਿਹੜੀ ਡਾਇਰੈਕਸ਼ਨ ਹੈ ਸਾਰੇ ਮਹਿਕਮਿਆਂ ਨੂੰ ਹੈ। ਔਰ ਮੈਨੂੰ ਲੱਗਦਾ ਸਾਡੇ ਆਫੀਸਰ ਨਾਲ ਸਾਡੀ ਇਹਨਾਂ ਦੀ ਆਲਰੇਡੀ ਗੱਲ ਹੋਈ ਹੈ ਔਰ ਜਿਹੜੀਆਂ ਜ਼ਰੂਰੀ ਮੰਗਾਂ ਉਹ ਮੰਨ ਵੀ ਲਈਆਂ ਗਈਆਂ, ਪਹਿਲਾਂ ਹੀ ਮੰਨ ਲਈਆਂ ਗਈਆਂ।
ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਨੇ ਉਹਨੂੰ ਪ੍ਰਵਾਨਗੀ ਦਿੱਤੀ ਗਈ ਹੈ?
ਹਾਂ, ਇੱਕ ਸਿੰਪਲ ਇਹਨਾਂ ਦੀਆਂ ਕੁਝ ਮੰਗਾਂ ਸੀਗੀਆਂ ਜਿਸ 'ਚ ਇਹਨਾਂ ਦੀ ਕੋਈ ਕੋਈ ਇਹਨਾਂ ਦਾ ਮੈਟਰ ਸੀਗਾ, ਇੱਕ ਦੂਜਾ ਇਹਨਾਂ ਨੂੰ ਗੱਡੀਆਂ ਦਾ ਸੀਗਾ ਮੈਟਰ ਇਹਨਾਂ ਦਾ ਵੀ ਪ੍ਰਾਈਵੇਟ ਵਹੀਕਲ ਦਾ ਅਸੀਂ ਜਿਹੜਾ ਖਰਚਾ ਹੈਗਾ ਉਹ ਇਹਨਾਂ ਨੂੰ ਅਸੀਂ ਦੇ ਦਿੱਤਾ। ਹੋਰ ਵੀ ਇਹਨਾਂ ਦੇ ਇੱਦਾਂ ਇੱਕ ਦੋ ਜ਼ਰੂਰਤਾਂ ਸੀਗੀਆਂ ਜ਼ਰੂਰੀ ਜ਼ਰੂਰੀ ਜਿਹੜੀਆਂ ਮੰਗ ਲਈਆਂ ਸੀ, ਤੁਰੰਤ ਮੰਨ ਲਈਆਂ ਸੀ ਇਹਨਾਂ ਦੀਆਂ। ਔਰ ਮੈਨੂੰ ਲੱਗਦਾ ਉਹਦੇ 'ਚ ਉਹਨਾਂ ਨੇ ਇਨਫੋਰਮੇਸ਼ਨ ਤੇ ਲੇਟ ਕਰ ਦਿੱਤੀ ਇਹਨਾਂ ਨੂੰ, ਲੇਕਿਨ ਉਹ ਮੰਗਾਂ ਤਾਂ ਆਲਰੇਡੀ ਮੰਨੀਆਂ ਜਾ ਚੁੱਕੀਆਂ ਇਹਨਾਂ ਦੀਆਂ।
ਜਿੰਪਾ ਜੀ, ਉਹ ਕਹਿ ਰਹੇ ਸੀਗੇ ਇੱਕ ਤਾਂ ਪ੍ਰਾਈਵੇਟ ਦੀ ਬਜਾਏ ਸਰਕਾਰੀ ਗੱਡੀ ਮਿਲੇ, ਇੱਕ ਸੁਰੱਖਿਆ ਮੁਲਾਜ਼ਮ ਦਿੱਤਾ ਜਾਵੇ ਔਰ ਇੱਕ ਜਿਹੜੇ ਸਾਡੇ ਕੁਝ ਐਫ ਆਈ ਆਰ ਰਜਿਸਟਰ ਹੋਈਆਂ ਨੇ ਉਹ ਵਾਪਸ ਲਿੱਤੀਆਂ ਜਾਣ।
ਨਹੀਂ, ਜਿਹੜੀਆਂ ਐਫ ਆਈ ਜਿਹੜੀਆਂ ਤਾਂ ਐਫ ਆਈ ਆਰ ਰਜਿਸਟਰਡ ਜਿਹੜੀਆਂ ਸਾਨੂੰ ਲੱਗਦਾ ਵੀ ਉਹ ਜਿਹੜਾ ਹੈਗਾ ਇਹਦੇ ਵਿੱਚ ਅਫਸਰ ਦਾ ਬਹੁਤ ਜ਼ਿਆਦਾ ਉਹ ਨਹੀਂ ਹੈਗਾ ਤੇ ਉਹਨੂੰ ਆਪਾਂ ਬਿਲਕੁਲ ਖਤਮ ਕਰ ਦਿੱਤਾ। ਲੇਕਿਨ ਜਿਹਦੇ ਵਿੱਚ ਕੋਈ ਅਫਸਰ ਨੇ ਜਾਣਬੁੱਝ ਕੇ ਕੀਤਾ ਜਾਂ ਦੂਜੇ ਬੰਦੇ ਨੂੰ ਨੁਕਸਾਨ ਹੋਇਆ ਕਿਸੇ ਉਸ ਬੰਦੇ ਨੂੰ, ਉਹ ਉਹਨੂੰ ਛੱਡ ਕੇ ਬਾਕੀ ਸਾਰੀਆਂ ਮੰਗਾਂ ਜਿਹੜੀਆਂ ਸਰਕਾਰੀ ਗੱਡੀ ਦੀ ਇਹਨਾਂ ਦੀ ਮੰਗ ਸੀਗੀ ਉਹਨੂੰ ਐਫ ਡੀ ਨੂੰ ਅਸੀਂ ਭੇਜਿਆ ਲਿਖ ਕੇ ਆਲਰੇਡੀ ਨਾ, ਉਹਦੀ ਫਾਈਨੈਂਸ਼ੀਅਲ ਡਿਪਾਰਟਮੈਂਟ ਦੀ ਮਨਜ਼ੂਰੀ ਜ਼ਰੂਰੀ ਹੁੰਦੀ ਹੈਗੀ, ਉਹਦੇ ਵਿੱਚ ਉਹਨੂੰ ਆਲਰੇਡੀ ਲਿਖ ਕੇ ਗਿਆ। ਉਹ ਤਾਂ ਅਸੀਂ ਉਸ ਦਿਨ ਇਹਨਾਂ ਨੂੰ ਕਿਹਾ ਸੀਗਾ ਵੀ ਜੀ ਤੁਹਾਡਾ ਫਾਈਨੈਂਸ਼ੀਅਲ ਡਿਪਾਰਟਮੈਂਟ ਨੂੰ ਅਸੀਂ ਐਫ ਡੀ ਜਿੱਦਾਂ ਮਨਜ਼ੂਰੀ ਆਏਗੀ ਉਹ ਵੀ ਕਰ ਦਿਆਂਗੇ। ਜਿੱਥੇ ਤੱਕ ਸਿਕਿਉਰਿਟੀ ਦਾ ਮੈਟਰ ਹੈ, ਡੀ ਜੀ ਪੀ ਪੰਜਾਬ ਨੂੰ ਲਿਖਿਆ, ਔਰ ਨਹੀਂ ਹੈ ਤਾਂ ਅਸੀਂ ਪ੍ਰਾਈਵੇਟ ਸਿਕਿਉਰਿਟੀ ਜਿੱਦਾਂ ਪੈਸਕੋ ਵਗੈਰਾ ਹੈਗੀ ਆ ਉਹਦਾ ਅਰੇਂਜਮੈਂਟ ਕਰ ਰਹੇ ਹਾਂ। ਉਹਦਾ ਥੋੜ੍ਹਾ ਟਾਈਮ ਵੀ ਲੱਗਦਾ, ਇਹਨਾਂ ਨੂੰ ਇਸ ਗੱਲ ਨੂੰ ਇਹ ਵੀ ਸਮਝਦੇ ਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਰਿੰਦਗੀ ਦੇ ਖਿਲਾਫ ਡਾਕਟਰਾਂ ਦੇ ਗੁੱਸੇ ਦੀ। ਕੋਲਕਾਤਾ ਕਾਂਡ ਦੇ ਵਿਰੋਧ ਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਚੌਵੀ ਘੰਟੇ ਦੀ ਹੜਤਾਲ ਦਾ ਸੱਦਾ ਦਿੱਤਾ, ਜਿਸ ਦੇ ਤਹਿਤ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਨੇ ਓਪੀਡੀ ਬੰਦ ਰੱਖ ਕੇ ਪ੍ਰਦਰਸ਼ਨ ਕੀਤਾ, ਜਿਸ ਦੇ ਕਾਰਨ ਮਰੀਜ਼ਾਂ ਨੂੰ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪਿਆ।
ਕੋਲਕਾਤਾ 'ਚ ਡਾਕਟਰ ਨਾਲ ਹੋਈ ਦਰਿੰਦਗੀ ਕਾਰਨ ਪੂਰੇ ਦੇਸ਼ ਦੇ ਡਾਕਟਰ ਹੜਤਾਲ ਤੇ ਨੇ। ਪੰਜਾਬ 'ਚ ਡਾਕਟਰਾਂ ਨੇ ਓਪੀਡੀ ਬੰਦ ਰੱਖ ਕੇ ਪ੍ਰਦਰਸ਼ਨ ਕੀਤਾ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ। ਇਹ ਤਸਵੀਰਾਂ ਭਾਵੇਂ ਅੰਮ੍ਰਿਤਸਰ, ਲੁਧਿਆਣਾ, ਬਟਾਲਾ, ਫਤਿਹਗੜ੍ਹ ਸਾਹਿਬ ਅਤੇ ਕਰਨਾਲ ਤੋਂ ਨੇ, ਪਰ ਵੱਖ-ਵੱਖ ਸ਼ਹਿਰਾਂ 'ਚ ਡਾਕਟਰ ਨੇ ਕੋਲਕਾਤਾ ਕਾਂਡ ਦਾ ਰੋਸ ਜਤਾਇਆ। ਅੰਮ੍ਰਿਤਸਰ ਦੇ ਸਰਕਾਰੀ ਮੈਡੀਕਲ ਕਾਲਜ 'ਚ ਵੱਡੀ ਗਿਣਤੀ 'ਚ ਡਾਕਟਰਾਂ ਨੇ ਰੋਸ ਮਾਰਚ ਕੱਢਿਆ ਤੇ ਕਿਹਾ ਉਹਨਾਂ ਦੀ ਲੜਾਈ ਸਰਕਾਰ ਦੇ ਨਾਲ ਨਹੀਂ ਹੈ, ਬਸ ਉਹ ਕੋਲਕਾਤਾ ਮਾਮਲੇ 'ਚ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
ਇਹ ਦੇਖੋ ਜੀ, ਸਾਡੀ ਲੜਾਈ ਕਿਸੇ ਸਰਕਾਰ ਨਾਲ ਨਹੀਂ, ਸਾਡੀ ਲੜਾਈ ਕਿਸੇ ਐਡਮਿਨਿਸਟ੍ਰੇਟਰ ਨਾਲ ਨਹੀਂ, ਸਾਡੀ ਲੜਾਈ ਲਾਅ ਦੇ ਨਾਲ ਹੈ। ਲਾਅ ਸਾਨੂੰ ਐਸਾ ਹੈਗਾ ਕਿ ਇਹ ਲਾਅ ਹੀ ਸਾਨੂੰ ਖਰਾਬ ਕਰ ਰਿਹਾ ਹੈਗਾ। ਸਰਕਾਰ ਇਹ ਲਾਅ ਨੂੰ ਮਿਸਯੂਜ਼ ਕਰ ਰਹੀ ਹੈਗੀ ਹੈ, ਜਿਹੜੀ ਮਰਜ਼ੀ ਸਰਕਾਰ ਹੋਏ ਉਹ ਇਹ ਲਾਅ ਨੂੰ ਮਿਸਯੂਜ਼ ਕਰਦੀ ਹੈਗੀ ਹੈ ਤੇ ਜਿਹੜੇ ਸਾਡੇ ਵਰਗੇ ਆਮ ਜਨਤਾ ਜਿਹੜੀ ਹੈਗੀ ਹੈ ਉਹ ਸਫਰ ਕਰਦੇ ਆ। ਅੱਜ ਆਪਾਂ ਸਾਰੇ ਐਸੀ ਚੀਜ਼ ਨੂੰ ਲੈ ਕੇ ਇਕੱਠੇ ਹੋਏ ਆ ਕਿ ਇਸ ਲਾਜ਼ ਵਾਸਤੇ ਕੁਝ ਸਪੈਸ਼ਲ ਰਸਤੇ ਬਣਾਏ ਜਾਣ, ਕੋਈ ਸਪੈਸ਼ਲ ਲਾਜ਼ ਬਣਾਏ ਜਾਣ ਹੀਨੀਅਸ ਕ੍ਰਾਈਮਸ ਵਾਸਤੇ, ਜਿਨ੍ਹਾਂ 'ਚ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਵੇ।
ਡਾਕਟਰਾਂ ਦੇ ਪ੍ਰਦਰਸ਼ਨ ਦੀ ਗੂੰਜ ਚੰਡੀਗੜ੍ਹ 'ਚ ਪਹੁੰਚੀ, ਜਿੱਥੇ ਪੀਜੀਆਈ 'ਚ ਵੀ ਵੱਡੀ ਗਿਣਤੀ 'ਚ ਡਾਕਟਰਾਂ ਨੇ ਪ੍ਰਦਰਸ਼ਨ ਕੀਤਾ। ਇਸ 'ਚ ਸ਼ਾਮਲ ਹੋਏ ਪੀਜੀਆਈ ਦੇ ਡਾਇਰੈਕਟਰ ਪ੍ਰੋਫੈਸਰ ਵਿਵੇਕ ਲਾਲ ਨੇ ਕਿਹਾ ਕਿ ਕੋਲਕਾਤਾ ਘਟਨਾ ਦਰਦਨਾਕ ਨਹੀਂ ਸਗੋਂ ਸ਼ਰਮਨਾਕ ਹੈ।
बिल्कुल, ये एक दर्दनाक नहीं, ये एक शर्मनाक घटना है। ये एक शर्मनाक घटना है जो कि हमारी देश की आत्मा पे कलंक है। It is a blot on the conscience of the nation and the only way that we can, जिसको कहते हैं जस्टिस मिल सकता है, is by getting those rapists to mercilessly be punished. And मैं बहुत खुश हूं C B I has taken over the proceedings. Number एक, the honourable judiciary is in full swing monitoring this, जिससे हमें पता है कि the right the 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 justice will be done as early as possible. आपको जान के मेरी मतलब you will feel happy, कई मरीज हमारे साथ इस मूवमेंट में जुड़ गए हैं कि जो हुआ है एक कलंक है और जो आप कर रहे हैं, बिल्कुल हम आपके साथ सहमत हैं।
ਰੇਪ ਤੇ ਕਤਲ ਨੂੰ ਲੈ ਕੇ ਡਾਕਟਰਾਂ ਦਾ ਪ੍ਰਦਰਸ਼ਨ ਜਾਇਜ਼ ਹੈ ਅਤੇ ਮੁਲਜ਼ਮਾਂ ਨੂੰ ਸਖਤ ਸਜ਼ਾ ਵੀ ਮਿਲਣੀ ਚਾਹੀਦੀ ਹੈ, ਪਰ ਇਸ ਸਭ ਨੇ ਉਹਨਾਂ ਮਰੀਜ਼ਾਂ ਨੂੰ ਪਰੇਸ਼ਾਨੀ 'ਚ ਪਾ ਦਿੱਤਾ ਹੈ ਜੋ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਆਏ ਤਾਂ ਦਵਾਈਆਂ ਲੈਣ ਸੀ, ਪਰ ਹੜਤਾਲ ਕਾਰਨ ਡਾਕਟਰ ਓਪੀਡੀ 'ਚ ਨਹੀਂ ਸਗੋਂ ਸੜਕਾਂ ਤੇ ਮਿਲੇ।
ਇਹ ਮੇਰੇ ਫਾਦਰ ਦੀ ਦਵਾਈ ਚੱਲਦੀ ਹੈ ਜੀ ਹਾਰਟ ਦੀ। ਹੁਣ ਇੱਕ ਸੌ ਵੀਹ ਕਿਲੋਮੀਟਰ ਤੋਂ ਆਏ ਆ ਜੀ। ਹੁਣ ਕੱਲ੍ਹ ਨੂੰ ਫੇਰ ਛੁੱਟੀ, ਉਹਨਾਂ ਕੋਲੇ ਦਵਾਈ ਹੈ ਨਹੀਂ ਗੀ ਹੁਣ ਜੀ।
ਹੜਤਾਲ ਵਾਲੇ ਤਾਂ ਭਾਈ ਇਹ ਕਹਿੰਦੇ ਵੀ ਹੁਣ ਡਾਕਟਰ ਦੇ ਲਿਖੇ ਬਿਨਾਂ ਅਸੀਂ ਦਵਾਈ ਨਹੀਂ ਦੇ ਸਕਦੇ, ਦਵਾਈ ਦਿੰਦੇ ਨਹੀਂ ਹੈਗੇ। ਦਵਾਈ ਲਿਖੇ ਡਾਕਟਰ ਲਿਖੂਗਾ ਤਾਂ ਦਵਾਈ ਮਿਲੂਗੀ।
ਇਕੱਲੇ ਆਏ ਸੀਗੇ?
ਨਾ, ਨਾਲ ਕਾਕਾ ਆਇਆ ਮੇਰਾ।
ਜੀ, ਤੇ ਕੀ ਹੁਣ ਡਾਕਟਰ ਮਿਲੇ ਨਹੀਂਗੇ?
ਹੂੰ। ਡਾਕਟਰ ਮਿਲੇ ਨਹੀਂ, ਡਾਕਟਰ ਤਾਂ ਬੈਠੇ ਨੇ ਹੜਤਾਲ ਤੇ, ਡਾਕਟਰ ਕਿੱਥੋਂ ਦਵਾਈ ਦੇਣਗੇ ਭਾਈ?
ਲੋਕਾਂ ਦੀ ਪਰੇਸ਼ਾਨੀ ਅਤੇ ਡਾਕਟਰਾਂ ਦੀ ਹੜਤਾਲ ਵਿਚਾਲੇ ਕੇਂਦਰ ਸਰਕਾਰ ਵੀ ਐਕਸ਼ਨ 'ਚ ਆਈ। ਸਾਰੇ ਡਾਕਟਰਾਂ ਨੂੰ ਕੰਮ ਤੇ ਪਰਤਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਸਰਕਾਰ ਡਾਕਟਰਾਂ ਦੀ ਸੁਰੱਖਿਆ ਲਈ ਕਮੇਟੀ ਬਣਾਏਗੀ। ਸੈਂਟਰਲ ਪ੍ਰੋਟੈਕਸ਼ਨ ਐਕਟ ਤੇ ਭਰੋਸਾ ਦਿੱਤਾ ਹੈ। ਜ਼ਿਕਰਯੋਗ ਹੈ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਕੋਲਕਾਤਾ 'ਚ ਡਾਕਟਰਾਂ ਦੇ ਰੇਪ ਅਤੇ ਕਤਲ ਮਾਮਲੇ ਦੇ ਵਿਰੋਧ 'ਚ ਸ਼ਨੀਵਾਰ ਸਵੇਰੇ ਛੇ ਵਜੇ ਤੋਂ ਲੈ ਕੇ ਐਤਵਾਰ ਸਵੇਰੇ ਛੇ ਵਜੇ ਤੱਕ ਹੜਤਾਲ ਦਾ ਸੱਦਾ ਦਿੱਤਾ ਹੈ। ਇਸ ਦੇ ਤਹਿਤ ਹੀ ਡਾਕਟਰ ਸੜਕਾਂ ਤੇ ਉਤਰੇ ਅਤੇ ਹਸਪਤਾਲ 'ਚ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਓਪੀਡੀ ਸੇਵਾਵਾਂ ਬੰਦ ਰਹੀਆਂ। Bureau report, news eighteen.
ਅੱਗੇ ਵਧਾਂਗੇ ਤਾਂ ਹੁਣ ਗੱਲ ਹੋਵੇਗੀ ਖੇੜੀ ਵਾਲੇ ਬਾਬੇ ਦੀ। ਪੁਲਿਸ ਨੇ ਗੁਰਵਿੰਦਰ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਪੰਜ ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਗਈ, ਜਦਕਿ ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਪਹਿਲਾਂ ਬਾਬੇ ਦਾ ਇਲਾਜ ਕਰਵਾਇਆ ਜਾਵੇ। ਉੱਥੇ ਖੇੜੀ ਵਾਲੇ ਬਾਬੇ ਨੇ ਸਹੁਰਾ ਪਰਿਵਾਰ ਦੇ ਵੱਲੋਂ ਲਗਾਏ ਇਲਜ਼ਾਮਾਂ ਨੂੰ ਰੱਦ ਕਰ ਦਿੱਤਾ ਹੈ।
ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ।
ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਖੇੜੀ ਵਾਲੇ ਬਾਬਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਇਸ ਦੌਰਾਨ ਪੰਜ ਦਿਨਾਂ ਰਿਮਾਂਡ ਦੀ ਮੰਗ ਕੀਤੀ, ਪਰ ਇਸ ਮੌਕੇ ਖੇੜੀ ਵਾਲਾ ਬਾਬਾ ਦੇ ਵਕੀਲ ਨੇ ਗੁਰਵਿੰਦਰ ਦੇ ਇਲਾਜ ਦੀ ਮੰਗ ਕੀਤੀ ਤਾਂ ਕੋਰਟ ਨੇ ਆਦੇਸ਼ ਦਿੱਤੇ ਨੇ ਕਿ ਪਹਿਲਾਂ ਗੁਰਵਿੰਦਰ ਸਿੰਘ ਦਾ ਇਲਾਜ ਕਰਵਾਇਆ ਜਾਵੇ, ਸਿਹਤ ਸਹੂਲਤਾਂ ਦੇ ਕੇ ਪੁਲਿਸ ਦੀ ਨਿਗਰਾਨੀ ਹੇਠ ਰੱਖਿਆ ਜਾਵੇ।
ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਹੈ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ 'ਚ ਬਾਬਾ ਜੀ ਗੋਲੀ ਚਲਾਉਂਦੇ ਹੋਣ, ਤਾਂ ਅਸੀਂ ਇੱਕ ਵਰਡ ਵੀ ਜਿਹੜਾ ਉਹ ਪ੍ਰੈਸ ਨਹੀਂ ਕਰਾਂਗੇ। ਸੋ ਇਹਦੇ ਤੋਂ ਇਲਾਵਾ ਇਹ ਇੱਕ ਉਹਨਾਂ ਦਾ ਆਪਸੀ ਮੈਟਰੀਮੋਨੀਅਲ ਡਿਸਪਿਊਟ ਹੈ, ਇਹ ਕੋਈ ਲੈਂਡ ਦਾ ਡਿਸਪਿਊਟ ਨਹੀਂ, ਕੋਈ ਗੈਂਗਸਟਰ ਨਹੀਂ। ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਹਰੀ ਖੇੜੀ ਵਾਲੇ, ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ਟਰਸਟ ਬਣਿਆ ਹੋਇਆ, ਉਹ ਟਰਸਟ ਦੇ ਹਿਸਾਬ ਨਾਲ ਲੋਕਾਂ ਦੀਆਂ ਸੇਵਾ ਵੀ ਕਰ ਰਹੇ ਨੇ, ਕੋਈ ਕ੍ਰਿਮੀਨਲ ਨਹੀਂ ਹੈਗਾ। ਸੋ ਇਸ ਪਰਚੇ ਤੋਂ ਇਲਾਵਾ ਇਹਦੇ ਤੇ ਕੋਈ ਪਰਚਾ ਨਹੀਂ। ਔਰ ਇੱਕ ਵੱਡੀ ਗੱਲ ਅੱਜ ਕੋਰਟ 'ਚ ਕੀ ਦੱਸੀ ਏ ਕਿ ਜਿਹੜਾ ਇਹ ਕਹਿੰਦੇ ਜੀ ਇਰਾਦਾ ਕਤਲ ਲੈ ਕੇ ਆਇਆ ਸੀ, ਨਹੀਂ, ਇਹ ਆਪਣੀ ਘਰ ਵਾਲੀ ਨੂੰ ਸਿਰਫ ਸੁਲ੍ਹਾ ਕਰਕੇ ਲੈ ਕੇ ਜਾਣ ਲਈ ਆਏ ਸੀ। ਦਸ ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ ਡੀਐਮਸੀ ਤੋਂ, ਮੈਂ ਰਿਕਾਰਡ ਦਿੱਤਾ ਅੰਦਰ ਸਾਰਾ, ਡੀਐਮਸੀ ਮੈਡੀਕਲ ਕਾਲਜ ਲੁਧਿਆਣੇ ਤੋਂ ਡਿਸਚਾਰਜ ਹੋਇਆ ਦਸ ਤਰੀਕ ਨੂੰ, ਆ ਦਸ ਨੂੰ, ਤੇ ਬਾਰਾਂ ਤਰੀਕ ਨੂੰ ਉਹਨਾਂ ਦਾ ਇਹ ਹੈ ਜੀ ਕਿ ਸ਼ਾਮ ਨੂੰ ਤਿੰਨ ਵਜੇ ਉਹ ਇੱਥੇ ਆ ਗਏ।
ਤਾਂ ਉਧਰ ਗੁਰਵਿੰਦਰ ਸਿੰਘ ਨੇ ਸਹੁਰਾ ਪਰਿਵਾਰ ਦੇ ਸਾਰੇ ਇਲਜ਼ਾਮਾਂ ਨੂੰ ਰੱਦ ਕੀਤਾ ਤੇ ਮੰਗ ਕੀਤੀ ਹੈ ਕਿ ਉਸ ਦੀ ਪਤਨੀ ਨੂੰ ਸਾਹਮਣੇ ਲਿਆਂਦਾ ਜਾਵੇ, ਸਭ ਕੁਝ ਸਾਫ਼ ਹੋ ਜਾਵੇਗਾ।
ਉਹਨਾਂ ਨੂੰ ਪੁੱਛਿਓ, ਮੈਂ ਪੰਦਰਾਂ ਦਿਨ ਹਰਮੰਦਰ ਸਾਹਿਬ ਪਰਕਰਮਾ 'ਚ ਬੈਠਾ ਰਿਹਾ ਤੇ ਤੁਸੀਂ ਦੱਸੋ ਜੀ, ਹਰਮੰਦਰ ਸਾਹਿਬ ਪਰਕਰਮਾ ਦੇ ਅੰਦਰ ਮੈਂ ਇਕੱਲਾ ਜਲ ਛਕਦਾ ਰਿਹਾ ਤੇ ਮਾੜਾ ਜਿਹਾ ਪ੍ਰਸ਼ਾਦ ਬਿੱਲ ਬਣ ਗਿਆ ਜੀ, ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ, ਚਾਵਲਾ ਹੋਟਲ 'ਚ ਅਠਾਈ ਸੌ ਰੁਪਿਆ। ਇਹ ਅੰਡੇਵਰ ਕਿੱਥੋਂ ਦੇ ਦੇਣਗੇ? ਬਾਹਰ ਲਈ ਆ ਜੀ, ਅੰਦਰ ਇਹਦੇ ਸਿਰ ਪਾੜਿਆ ਗਿਆ ਅੰਦਰ ਅੰਦਰ ਜਾ ਕੇ ਵੀਡੀਓ ਕਢਾਓ ਜੀ ਹੋਟਲ ਉਹ ਚੋਂ ਆਪਣਾ ਹਸਪੀਟਲ ਦੇ ਅੰਦਰ ਐਮਰਜੈਂਸੀ ਦੇ, ਜਦੋਂ ਇਹ ਅੰਦਰ ਗਿਆ ਜੀ ਉੱਥੇ ਸਿਰ ਪਾੜਿਆ ਇਹਦਾ। ਤੇ ਮੇਰੀ ਘਰ ਵਾਲੀ ਤੋਂ ਇੰਟਰਵਿਊ ਲਓ ਜੀ, ਇਹਨਾਂ ਦੇ ਇਹਨਾਂ ਦਾ ਕੋਈ ਫਾਇਦਾ ਨਹੀਂ, ਝੂਠ ਬੋਲਦੇ ਨੇ ਸਾਰੇ।
ਜ਼ਿਕਰਯੋਗ ਹੈ ਕਿ ਖੇੜੀ ਵਾਲਾ ਬਾਬਾ ਤੇ ਸੱਸ ਤੇ ਫਾਇਰਿੰਗ ਦੇ ਇਲਜ਼ਾਮ ਨੇ, ਜਿਸ ਦੇ ਬਾਅਦ ਪੁਲਿਸ ਦਾ ਐਕਸ਼ਨ ਨਜ਼ਰ ਆਇਆ ਸੀ। ਗੁਰਵਿੰਦਰ ਨੂੰ ਚੰਡੀਗੜ੍ਹ ਹਸਪਤਾਲ ਤੋਂ ਛੁੱਟੀ ਮਿਲਦਿਆਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਫਤਿਹਗੜ੍ਹ ਸਾਹਿਬ ਤੋਂ ਗੁਰਦੀਪ ਸਿੰਘ, News18 Punjab. ਇਸ ਦੇ ਨਾਲ ਜੁੜੀ ਵੱਡੀ ਅਪਡੇਟ ਹੈ ਕਿ ਖੇੜੀ ਵਾਲੇ ਬਾਬੇ ਨੂੰ ਜੇਲ੍ਹ ਭੇਜ ਦਿੱਤਾ ਗਿਆ। ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਫਤਿਹਗੜ੍ਹ ਸਾਹਿਬ ਦੀ ਕੋਰਟ ਨੇ ਜੇਲ੍ਹ ਭੇਜਿਆ। ਬਾਬੇ ਦਾ ਸਹੁਰਾ ਪਰਿਵਾਰ ਦੇ ਨਾਲ ਦਰਅਸਲ ਵਿਵਾਦ ਹੋਇਆ, ਸੱਸ ਤੇ ਗੋਲੀ ਚਲਾਉਣ ਦੇ ਇਲਜ਼ਾਮ ਲੱਗੇ ਨੇ। ਉਸ ਤੋਂ ਬਾਅਦ ਚਲਾ ਕੇ ਚੰਡੀਗੜ੍ਹ ਦੇ ਹਸਪੀਟਲ ਦੇ ਵਿੱਚ ਜਿਹੜਾ ਕਿ ਇਲਾਜ ਲਈ ਦਾਖਲ ਕਰਵਾਇਆ ਜਾਂਦਾ, ਤੇ ਜਿਵੇਂ ਹੀ ਹਸਪੀਟਲ ਤੋਂ ਛੁੱਟੀ ਮਿਲਦੀ ਹੈ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਕਿ ਖੇੜੀ ਵਾਲੇ ਬਾਬੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਹਾਲਾਂਕਿ ਪੁਲਿਸ ਦੇ ਵੱਲੋਂ ਪੰਜ ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ, ਇਸ ਦੇ ਵਿਚਾਲੇ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਖੇੜੀ ਵਾਲੇ ਬਾਬੇ ਨੂੰ ਭੇਜ ਦਿੱਤਾ ਗਿਆ। ਫਤਿਹਗੜ੍ਹ ਸਾਹਿਬ ਦੀ ਕੋਰਟ ਦੇ ਵਿੱਚ ਦਰਅਸਲ ਖੇੜੀ ਵਾਲੇ ਬਾਬੇ ਦੀ ਪੇਸ਼ੀ ਹੋਈ ਸੀ, ਤਾਂ ਇਸ ਪੇਸ਼ੀ ਦੇ ਦੌਰਾਨ ਹੀ ਕੋਰਟ ਦੇ ਵੱਲੋਂ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ।
ਬੇਨਤੀ ਹੈ ਸੰਗਤ ਨੂੰ, ਗੁਰੂ ਕੇ ਨਿਹੰਗ ਸਿੰਘਾਂ ਨੂੰ, ਪਿਛਲੀ ਵਾਰ ਜੀ ਮੈਂ ਜਦੋਂ ਜੇਲ੍ਹ ਗਿਆ ਮੇਰੇ ਘੋੜੀਆਂ ਨੂੰ ਜ਼ਹਿਰ ਪਾਤੀ ਸੀ। ਇਸ ਵਾਰ ਰੱਬ ਦਾ ਵਾਸਤਾ, ਮੈਂ ਤਾਂ ਨਿਹੰਗ ਸਿੰਘਾਂ ਨੂੰ ਬੇਨਤੀ ਕਰ ਸਕਦਾ, ਹੋਰ ਤੇ ਮੈਨੂੰ ਭਰੋਸਾ ਨਹੀਂ। ਸਾਡੇ ਜਿੰਨਾ ਚਿਰ ਮੈਂ ਜੇਲ੍ਹ ਤੋਂ ਆਉਂਦਾ ਨਹੀਂ, ਸਾਡੇ ਪਹਿਰਾ ਲਾ ਦਿਓ ਕੁਛ ਦਿਨ। ਸਾਨੂੰ ਬਸ ਇੰਨੀ ਕੁ ਬੇਨਤੀ ਹੈ ਜੀ, ਮੇਰੇ ਅਨਾਥ ਆਸ਼ਰਮ 'ਚ ਮਰੀਜ਼ਾਂ ਦਾ ਤੇ ਘੋੜਿਆਂ ਦਾ ਧਿਆਨ ਰੱਖੋ ਜੀ, ਕੋਈ ਭੁੱਖਾ ਨਹੀਂ ਮਰਨਾ ਚਾਹੀਦਾ।
ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ੀਅਲ ਭੇਜਿਆ ਗਿਆ। ਸੋ ਸਾਡੀ ਤੁਸੀਂ ਇਹ ਗੱਲ ਕਹਿ ਲਓ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ police custody oblique police remand ਸੀ, ਉਹ ਇੱਕ ਦਿਨ ਸੀ। ਸੋ ਜਿਹੜੀ ਵੀ ਕੋਈ ਗੱਲ ਸੀਗੀ ਕਿ ਅਲੈਜਡ ਵੈਪਨ ਅਸੀਂ ਰਿਕਵਰ ਕਰਨਾ, nothing has been recovered as per instructions of my client. So ਅੱਜ ਮੈਂ ਇਹਨੂੰ ਇਹਨੂੰ ਨਟਸ਼ਲ ਕਰ ਦਿੰਦੇ ਹਾਂ ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਇੱਕ ਆਰਡਰ ਕੀਤਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ। ਫਿਰ ਉਸ ਤੋਂ ਬਾਅਦ ਸਬਸੀਕੁਐਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ, ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ, ਰਜਿੰਦਰਾ ਹਸਪੀਟਲ ਹੈ, ਬੱਤੀ ਵਾਲਾ ਹਸਪੀਟਲ ਹੈ, ਜੋ ਵੀ ਹੋਏਗਾ ਸਬਸੀਕੁਐਂਟਲੀ ਉਹ ਜੇਲ੍ਹ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਹੈ। ਸੋ ਸਾਡੇ ਵਾਸਤੇ ਇੱਕੋ ਹੀ ਗੱਲ ਜਿੱਤਦੀ ਹੈ ਕਿ ਉਹਨਾਂ ਨੂੰ ਅੱਜ ਜੁਡੀਸ਼ੀਅਲ ਅਸੀਂ ਕਰਵਾ।
ਹੁਣ ਗੱਲ ਦੰਗਲ ਗਰਲ ਦੇ ਗ੍ਰੈਂਡ welcome ਦੀ। ਪੈਰਿਸ ਤੋਂ ਭਾਰਤ ਪਰਤੀ ਵਿਨੇਸ਼ ਫੋਗਾਟ ਦਾ ਦਿੱਲੀ ਏਅਰਪੋਰਟ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਫੈਨਸ ਦਾ ਪਿਆਰ ਦੇਖ ਕੇ ਵਿਨੇਸ਼ ਫੋਗਾਟ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ।
ਢੋਲ ਢਮੱਕਾ, ਫੁੱਲਾਂ ਦੀ ਬਰਸਾਤ ਅਤੇ ਫੈਨਸ ਦਾ ਉਮੜਿਆ ਸੈਲਾਬ। ਇਹ ਗ੍ਰੈਂਡ welcome ਹੈ ਉਸ ਖਿਡਾਰਨ ਦਾ ਜੋ ਓਲੰਪਿਕ ਦੇ ਵਿੱਚ ਮੈਡਲ ਚਾਹੇ ਨਾ ਜਿੱਤ ਸਕੀ, ਪਰ ਉਸਨੇ ਆਪਣੇ ਕਰੋੜਾਂ ਦੇਸ਼ ਵਾਸੀਆਂ ਦਾ ਦਿਲ ਜਿੱਤ ਲਿਆ। ਪੈਰਿਸ ਤੋਂ ਪਰਤੀ ਰੈਸਲਰ ਵਿਨੇਸ਼ ਫੋਗਾਟ ਦਾ ਦਿੱਲੀ ਏਅਰਪੋਰਟ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਵਿਨੇਸ਼ ਦੀ ਹੌਸਲਾ ਅਫਜ਼ਾਈ ਦੇ ਲਈ ਉਸ ਦਾ ਪਰਿਵਾਰ, ਰੈਸਲਰ ਬਜਰੰਗ ਪੂਨੀਆ ਅਤੇ ਸਾਕਸ਼ੀ ਮਲਿਕ ਵੀ ਮੌਜੂਦ ਰਹੇ। ਫੈਨਸ ਦਾ ਇੰਨਾ ਪਿਆਰ ਦੇਖ ਕੇ ਏਅਰਪੋਰਟ ਤੋਂ ਬਾਹਰ ਨਿਕਲਦਿਆਂ ਹੀ ਵਿਨੇਸ਼ ਫੋਗਾਟ ਭਾਵੁਕ ਹੋ ਗਈ, ਅੱਖਾਂ ਦੇ ਵਿੱਚ ਹੰਝੂ ਸਨ, ਪਰ ਇਹ ਮੈਡਲ ਨਾ ਮਿਲਣ ਕਰਕੇ ਨਹੀਂ, ਬਲਕਿ ਇਹ ਹੰਝੂ ਤਾਂ ਫੈਨਸ ਦਾ ਪਿਆਰ ਦੇਖ ਕੇ ਨਿਕਲ ਰਹੇ ਸਨ। ਇੰਨੀ ਸਪੋਰਟ ਦੇ ਲਈ ਵਿਨੇਸ਼ ਨੇ ਦੇਸ਼ ਵਾਸੀਆਂ ਦਾ ਧੰਨਵਾਦ ਕੀਤਾ।
मैं शुक्रगुजार हूँ अपने पूरे देशवासियों की, इतना प्यार और सम्मान दिया।
ਇਸ ਮੌਕੇ ਬਜਰੰਗ ਪੂਨੀਆ ਨੇ ਵੀ ਇਸ ਗ੍ਰੈਂਡ welcome ਦੇ ਲਈ ਦੇਸ਼ ਵਾਸੀਆਂ ਦਾ ਧੰਨਵਾਦ ਕੀਤਾ ਅਤੇ ਨਾਲ ਹੀ ਉਹਨਾਂ ਕਿਹਾ ਕਿ ਪੂਰੇ ਦੇਸ਼ ਨੇ ਵਿਨੇਸ਼ ਦਾ ਰੋਡ ਤੋਂ ਪੋਡੀਅਮ ਤੱਕ ਦਾ ਸੰਘਰਸ਼ ਦੇਖਿਆ ਹੈ।
विनेश फोगाट का स्वागत जोरदार तरीके से किया गया है। हमारे साथ विनेश फोगाट है। विनेश फोगाट से बातचीत की कोशिश करें। विनेश, विनेश क्या बजरंग क्या विनेश क्या आपके शब्द हैं? विनेश, बजरंग क्या कहेंगे आप?
पूरे देश का धन्यवाद इतना अच्छा welcome करने के लिए, और विनेश ने वो चीज़ करके दिखाई है रोड से पोडियम तक।
विनेश क्या कहेंगे, आपके पहले शब्द क्या होंगे News18 India पे? विनेश, क्या इस तरह के स्वागत की उम्मीद थी? प्लीज बोलिए, एक बार प्लीज बोलिए।
सर, देशवासियों का एहसान रहेगा जिंदगी भर।
ਦੂਜੇ ਪਾਸੇ ਰੈਸਲਰ ਸਾਕਸ਼ੀ ਮਲਿਕ ਨੇ ਕਿਹਾ ਕਿ ਵਿਨੇਸ਼ ਅੱਗੇ ਸਿਆਸਤ ਵਿੱਚ ਐਂਟਰੀ ਕਰਨਗੇ ਜਾਂ ਰੈਸਲਿੰਗ ਹੀ ਜਾਰੀ ਰੱਖਣਗੇ, ਇਸ ਦਾ ਫੈਸਲਾ ਖੁਦ ਵਿਨੇਸ਼ ਹੀ ਲਵੇਗੀ।
है, बेटी इतना अच्छा काम करके आई है, मेरी बहन इतना अच्छा आ, नाम रोशन करके आई है, तो कोई ये कोई पॉलिटिकल यात्रा नहीं है, ना ये पॉलिटिकल कुछ कुछ है। ये बस हमारी हाँ हमारी जो आ, आ, मेरी बहन लगा लो, फ्रेंड लगा लो, उसका स्वागत है।
अभिवादन स्वीकार कर रहे हैं आप लोग।
आ,
मतलब कुछ लोग ऑफर कर रहे हैं राज्यसभा, कुछ कुछ लोग कह रहे हैं कि चुनाव लड़िए।
देखो, वो विनेश डिसाइड करेगी, वो उसका करियर है, वो भी उसको कुश्ती करनी है, क्या करनी है। अभी घर आई है तो एक दो दिन उससे सेटल होने दो।
ਦੱਸ ਦਈਏ ਕਿ ਵਿਨੇਸ਼ ਫੋਗਾਟ ਦੇ ਮੈਡਲ ਤੇ ਫੈਸਲਾ ਆਉਣ ਤੋਂ ਬਾਅਦ ਬੀਤੇ ਦਿਨ ਵਿਨੇਸ਼ ਫੋਗਾਟ ਦਾ ਪਹਿਲਾ ਬਿਆਨ ਸਾਹਮਣੇ ਆਇਆ ਸੀ। ਸੋਸ਼ਲ ਮੀਡੀਆ ਤੇ ਪਾਈ ਪੋਸਟ ਵਿੱਚ ਵਿਨੇਸ਼ ਨੇ ਲਿਖਿਆ ਸੀ ਕਿ ਕਹਿਣ ਨੂੰ ਤਾਂ ਬਹੁਤ ਕੁਝ ਹੈ, ਪਰ ਸਮਾਂ ਆਉਣ ਤੇ ਹੀ ਬੋਲਾਂਗੀ। ਦਿੱਲੀ ਤੋਂ News eighteen ਦੇ ਲਈ ਰਵੀ ਮਿਸ਼ਰਾ ਅਤੇ ਨੀਰਜ ਦੀ ਰਿਪੋਰਟ।
ਤਾਂ ਉਧਰ ਕੱਲ ਓਲੰਪਿਕ ਖਿਡਾਰੀਆਂ ਦਾ ਸਨਮਾਨ ਹੋਣ ਜਾ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਹਾਕੀ ਖਿਡਾਰੀਆਂ ਨੂੰ ਇੱਕ ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਪੰਦਰਾਂ ਪੰਦਰਾਂ ਲੱਖ ਰੁਪਏ ਦਿੱਤੇ ਜਾਣਗੇ। ਕੁੱਲ ਨੌਂ ਦਸ਼ਮਲਵ ਪੈਂਤੀ ਕਰੋੜ ਦੀ ਸਨਮਾਨ ਰਾਸ਼ੀ ਖਿਡਾਰੀਆਂ ਨੂੰ ਦਿੱਤੀ ਜਾਵੇਗੀ। ਦਰਅਸਲ ਕੱਲ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਇਸ ਨੂੰ ਲੈ ਕੇ ਜੋ ਕਿ ਸਮਾਗਮ ਰੱਖਿਆ ਗਿਆ ਤੇ ਇਸੇ ਦੌਰਾਨ ਮੈਡਲ ਜਿੱਤਣ ਵਾਲੇ ਖਿਡਾਰੀਆਂ ਨੂੰ, ਉੱਥੇ ਹੀ ਜਿਹੜੇ ਪੰਜਾਬ ਦੇ ਖਿਡਾਰੀਆਂ ਨੇ ਓਲੰਪਿਕ ਦੇ ਵਿੱਚ ਹਿੱਸਾ ਲਿਆ, ਉਹਨਾਂ ਸਾਰੇ ਖਿਡਾਰੀਆਂ ਦਾ ਸਨਮਾਨ ਹੋਵੇਗਾ। ਹਾਕੀ ਖਿਡਾਰੀਆਂ ਨੂੰ ਇੱਕ ਇੱਕ ਕਰੋੜ ਰੁਪਏ ਰਾਸ਼ੀ ਦਿੱਤੀ ਜਾਵੇਗੀ। ਹਾਕੀ ਟੀਮ ਦੀ ਗੱਲ ਕੀਤੀ ਜਾਵੇ ਤਾਂ ਸ਼ਾਨਦਾਰ ਪ੍ਰਦਰਸ਼ਨ ਓਲੰਪਿਕ ਦੇ ਵਿੱਚ ਰਿਹਾ। ਬ੍ਰੌਂਜ਼ ਮੈਡਲ ਜਿੱਤਣ ਦੇ ਵਿੱਚ ਹਾਕੀ ਟੀਮ ਭਾਰਤ ਦੀ ਜੋ ਕਿ ਕਾਮਯਾਬ ਰਹੀ। ਤਾਂ ਇਸ ਦੇ ਵਿਚਾਲੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਖਿਡਾਰੀਆਂ ਦਾ ਜੋ ਕਿ ਸਨਮਾਨ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਹਾਕੀ ਖਿਡਾਰੀਆਂ ਨੂੰ ਸਨਮਾਨ ਸਨਮਾਨਿਤ ਕੀਤਾ ਜਾਵੇਗਾ, ਇੱਕ ਇੱਕ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। ਉੱਥੇ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਪੰਦਰਾਂ ਪੰਦਰਾਂ ਲੱਖ ਰੁਪਏ ਦਿੱਤੇ ਜਾਣਗੇ ਤੇ ਕੁੱਲ ਨੌਂ ਦਸ਼ਮਲਵ ਪੈਂਤੀ ਕਰੋੜ ਦੀ ਸਨਮਾਨ ਰਾਸ਼ੀ ਇਹਨਾਂ ਖਿਡਾਰੀਆਂ ਨੂੰ ਦਿੱਤੀ ਜਾਵੇਗੀ।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero seven four.